ਹਿੱਸਾ ਖੁੱਲਦਾ, ਬੈਟਰੀ ਨਵੀਂ ਆ, ਫੁੱਲ ਟੌਪ ਆ ਤੇ ਕੰਡੀਸ਼ਨ ਪੂਰੀ ਫੁੱਲ ਹੀ ਚੰਗੀ ਆ। ਤੇ ਜੇ ਚੱਲੇ ਦੀ ਗੱਲ ਕਰੀਏ, ਓਰੀਜਨਲ 4500 ਘੰਟਾ ਚੱਲਿਆ, ਸਿਰਫ 1000 ਘੰਟਾ ਚੱਲਿਆ ਜੀ। 10 ਮਾਡਲ ਆ ਜੀ, 5410 ਜੌਂਡੀਅਰ ਹਨਾ। ਤੇ ਇਹ ਕਿੰਨਾ ਚੱਲਿਆ?
ਇਹ ਚੱਲਿਆ 500 ਘੰਟਾ ਜੀ।
ਮਾਡਲ ਕਿੰਨਾ ਇਹ?
22 ਮਾਡਲ ਜੀ ਇਹ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਮਿੱਤਰੋ ਪਹੁੰਚੇ ਆਂ ਹੰਡਾਏ ਵਾਲੇ ਵੀਰਾਂ ਕੋਲ ਤੇ ਦੇਖ ਸਕਦੇ ਹੋ ਇੱਧਰ ਲਾਈਨ ਲੱਗੀ ਵੀ ਟਰੈਕਟਰਾਂ ਦੀ। ਤੇ ਜਿੰਨੇ ਟਰੈਕਟਰ ਤੁਸੀਂ ਦੇਖੀ ਨੇ ਉਹ ਸਾਰੇ ਵਿਕਾਊ ਆ ਤੇ ਦੋ ਤਿੰਨ ਇੱਧਰ ਖੜੇ ਆ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਹਿਲਾਂ ਜਿਹੜਾ ਨਵੀਂ ਆਈਟਮ ਭਾਲ ਕੇ ਲਿਆਂਦੀ ਆ ਤੇ ਆਹ ਦੇਖ ਸਕਦੇ ਹੋ ਮਿੱਤਰੋ 54010, ਤੇ ਸਾਰੀ ਗੱਲਬਾਤ ਵੀਰਾਂ ਨਾਲ ਕਰਵਾਵਾਂਗੇ। ਹੋਰ ਪਹਿਲਾਂ ਤਾਂ ਹਾਲ ਚਾਲ ਕਾਇਮ ਆ?
ਜਮਾ ਓਕੇ ਜੀ, ਜਮਾ।
ਜਮਾ?
ਹਾਂਜੀ।
ਤੇ ਹੁਣ ਕਰੀਏ ਸਟਾਰਟ ਫਿਰ?
ਹਾਂਜੀ।
ਕਿੰਨਾ ਮਾਡਲ ਆ ਇਹ?
ਇਹ 10 ਮਾਡਲ ਆ ਜੀ।
10 ਮਾਡਲ ਆ ਜੀ, 5410 ਜੌਂਡੀਅਰ। ਬੈਕ ਟਾਇਰ 18 ਦੇ ਲੱਗੇ ਵੇ ਆ ਫਿਰ।
ਹਾਂਜੀ।
18 ਦੇ ਟਾਇਰਾਂ ਦੇ 50-75 ਨੂੰ ਮਾਤ ਪਾਉਂਦਾ।
50-75 ਨੂੰ ਮਾਤ ਪਾਉਂਦਾ ਜੀ ਇਹ।
ਨੰਬਰ ਕਿੱਥੋਂ ਦਾ?
ਨੰਬਰ ਇਹਦਾ PB 65 Mohali ਦਾ ਜੀ।
ਠੀਕ ਆ, ਮੋਹਾਲੀ ਦਾ ਨੰਬਰ ਆ, 10 ਮਾਡਲ ਆ, 5410 ਜੌਂਡੀਅਰ। ਤੇ ਨਾਲ ਆ ਗਿਆ 5405।
ਇਹ 20 ਮਾਡਲ ਆ ਜੀ, 8,45,000 ਰੁਪਏ ਡਿਮਾਂਡ ਆ।
ਚੱਲਿਆ ਕਿੰਨਾ ਗਾ?
ਇਹ ਚੱਲਿਆ 1000 ਘੰਟਾ ਜੀ।
ਸਿਰਫ 1000 ਘੰਟਾ ਚੱਲਿਆ ਜੀ। ਤੇ ਇਹ ਕਿੰਨਾ ਮਾਡਲ ਆ? 20 ਹੈ ਨਾ?
20 ਮਾਡਲ ਆ ਜੀ, 845 ਸਾਰੇ ਪੰਜਾਬ ਨੰਬਰ ਜੀ।
ਤੇ ਟਰੈਕਟਰ ਪੰਜਾਬ ਨੰਬਰ ਹੀ ਹੁੰਦੇ ਆਪਣੇ ਕੋਲ? ਠੀਕ ਹੈ, ਟਰੈਕਟਰ ਸਾਰੇ ਪੰਜਾਬ ਨੰਬਰ ਆ ਤੇ ਪੁਰਾਣਾ ਵਿੱਚ ਕੱਟ ਲੈਨੇ ਹੋ?
ਹਾਂਜੀ।
ਤੇ ਲੋਨ?
ਲੋਨ ਦੀ ਸੁਵਿਧਾ ਵੀ ਹੈਗੀ ਹੈ ਜੀ।
ਠੀਕ ਹੈ, ਮਤਲਬ ਲੋਨ ਦੀ ਸੁਵਿਧਾ, ਪੁਰਾਣਾ ਵੀ ਵਿੱਚ ਕੱਟਿਆ ਜਾਊ ਤੇ ਬੰਦਾ ਮਨ ਜਾ ਬਣਾ ਕੇ ਆ ਜੇ।
ਹਾਂ।
ਤੇ ਜਿਵੇਂ ਮਿੱਤਰੋ ਸੀਜ਼ਨ ਦਾ ਟਾਈਮ ਜਿਹਾ ਚੱਲ ਪਿਆ, ਤੁਹਾਨੂੰ ਪਤਾ ਹੀ ਆ ਵੀ ਹਾੜੀ ਨੂੰ ਲਾ ਲਿਆ ਵਾਢਾ ਤੇ ਟਰੈਕਟਰ ਕਿਸੇ ਵੀ ਨੇ ਲੈ ਲਿਆ ਤੇ ਕੋਈ ਲੱਭੀ ਜਾਂਦਾ ਹਨਾ। ਤੇ ਅੱਗੇ ਆ ਗਿਆ 963 ਸਵਰਾਜ, ਇਹ ਕਿੰਨਾ ਮਾਡਲ ਆ?
ਇਹ 19 ਮਾਡਲ ਆ, 6,65,000 ਰੁਪਏ ਡਿਮਾਂਡ ਹੈ ਜੀ।
6,65,000 ਡਿਮਾਂਡ ਆ ਮਿੱਤਰੋ। ਟਰੈਕਟਰ ਦੀ ਕੰਡੀਸ਼ਨ ਦੇਖੋ, ਪੂਰੀ ਸਾਫ਼ ਤੇ ਚੰਗਾ ਟਰੈਕਟਰ ਪਿਆ। ਤੇ ਚੱਲਿਆ ਕਿੰਨਾ ਗਾ ਇਹ?
ਇਹ ਵੀ ਚੱਲਿਆ 900 ਘੰਟਾ ਜੀ।
900 ਘੰਟਾ ਚੱਲਿਆ। ਤੇ ਜਿੰਨੀ ਮਿੱਤਰੋ ਦੇਖ ਸਕਦੇ ਹੋ ਰੰਗ ਪੇਂਟ, ਕਿਸੇ ਪਾਸੇ ਕੋਈ ਕਲਮ ਨਹੀਂ, ਜਿਵੇਂ ਕਿ ਓਰੀਜਨਲ ਹੀ ਪਿਆ ਸਾਰਾ।
ਓਰੀਜਨਲ, ਸਾਰਾ ਓਰੀਜਨਲ।
ਤੇ 900 ਘੰਟਾ ਚਲਾਇਆ ਤਾਂ ਬੰਦੇ ਨੇ ਸਾਫ਼ ਹੀ ਚਲਾਇਆ ਹਨਾ।
ਹਾਂ ਜੀ।
19 ਮਾਡਲ ਆ, ਡਿਮਾਂਡ ਕੀ ਹੈ ਇਹਦੀ ਹੁਣ?
ਇਹਦੀ 6,55,000 ਰੁਪਏ ਡਿਮਾਂਡ ਹੈ ਜੀ।
6,55,000 ਡਿਮਾਂਡ ਆ। ਤੇ ਆਹ ਜੌਂਡੀਅਰ ਜਿਹੜਾ ਖੜਾ, ਇਹਦੀ ਡਿਮਾਂਡ ਆ 8,45,000 ਤੇ ਰੇਟ ਮੌਕੇ ਦਾ। ਤੇ ਅੱਗੇ ਇੱਧਰ ਖੜਾ ਜੀ 969। ਤੇ ਇਹ ਟਰੈਕਟਰ ਉਹ ਆ ਮਿੱਤਰੋ ਜਿਹਦੇ ਵਿੱਚ ਕੰਪਨੀ ਨੇ ਜੇ ਕਹਿ ਦਈਏ ਵੀ ਸਾਰੀਆਂ ਕਮੀਆਂ ਕੱਢੀਆਂ ਸੀ, ਜਿਵੇਂ ਇੱਕ ਤਾਂ ਸਲਿੱਪ ਗੇਅਰ ਲਾਤਾ ਸੀ ਤੇ ਜਿੰਨੀਆਂ ਕਿ ਦਿੱਕਤਾਂ ਸੀ ਸਾਰੀਆਂ ਕੱਢਤੀਆਂ ਸੀ ਸਵਰਾਜ ਕੰਪਨੀ ਨੇ ਟਰੈਕਟਰਾਂ ਦੇ ਵਿੱਚ 69 ਦੇ ਵਿੱਚ। ਤੇ ਇਹ ਫਿਰ ਆਹ ਡੈਕ ਡੁੱਕ ਸਾਰਾ
ਸਾਰਾ ਕੁਝ ਨਾਲ, ਡੈਕ, ਘੋੜਾ ਬੰਪਰ ਲੱਗਿਆ ਹੋਇਆ ਸਾਰਾ ਨਾਲ।
ਘੋੜਾ ਬੰਪਰ ਲੱਗਿਆ ਵਾ, ਡੈਕ ਵੀ ਚੰਗਾ ਲੱਗਿਆ ਵਾ ਹਨਾ। ਤੇ ਇਹ ਕਿੰਨਾ ਚੱਲਿਆ?
ਇਹ ਚੱਲਿਆ 500 ਘੰਟਾ ਜੀ।
ਮਾਡਲ ਕਿੰਨਾ ਇਹ?
22 ਮਾਡਲ ਜੀ ਇਹ।
22 ਮਾਡਲ ਆ ਤੇ 500 ਘੰਟਾ ਚੱਲਿਆ ਤੇ ਟਾਇਰ ਟੂਰ ਨਾਲ ਦੀ ਆ।
ਹਾਂਜੀ।
ਟਰੈਕਟਰ ਦੇ ਸਿਰਫ 500 ਘੰਟਾ ਚੱਲਿਆ ਤਾਂ।
ਬਾਕੀ ਊਂ ਤਾਂ ਇਹ CRD ਆਉਣ ਲੱਗ ਗਿਆ ਜੀ।
ਠੀਕ ਹੈ।
ਇਹ ਹੈਗਾ ਮਾਈਕੋ ਪੰਪ ਜੀ।
ਮਾਈਕੋ ਪੰਪ ਦੇ ਵਿੱਚ ਆ।
ਬਾਕੀ ਊਂ ਤਾਂ ਇਹ CRD ਆਉਣ ਲੱਗ ਗਿਆ।
ਠੀਕ ਹੈ, ਊਂ ਤਾਂ ਮਿੱਤਰੋ ਇਹ CRD ਆਉਣ ਲੱਗ ਗਿਆ, ਮਾਈਕੋ ਪੰਪ ਦੇ ਵਿੱਚ ਆ। ਤੇ ਜਿਹੜਾ ਵੀ ਨਵਾਂ ਲੈਣ ਭੱਜਿਆ ਜਾਂਦਾ, ਇੱਕ ਵਾਰੀ ਇੱਧਰ ਮੌਕਾ ਦੇ ਦੇ ਤੇ ਅਸੈਸਰੀ ਸਾਰੀ ਨਾਲ ਮਿਲੀ ਜਾਣੀ ਆ।
ਸਾਰੀ ਨਾਲ ਹੀ।
ਜਿਵੇਂ ਕਹਿ ਦਈਏ ਡੈਕ ਵੀ ਨਹੀਂ ਲਵਾਉਣ ਦੀ ਲੋੜ ਤੁਹਾਨੂੰ, ਬੰਪਰ ਵੀ ਨਹੀਂ ਲਵਾਉਣ ਦੀ ਲੋੜ।
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਮਾਣ ਤਾਨ ਕਰ ਦਾਂਗੇ ਜੀ।
ਠੀਕ ਹੈ, ਕਿੰਨਾ ਕੁ ਮਾਣ ਤਾਨ ਕਰ ਦੋਗੇ?
ਮਾਣ ਤਾਨ ਕਰ ਦਾਂਗੇ 5000 ਰੁਪਏ ਜੀ।
ਠੀਕ ਹੈ, ਮਾਣ ਤਾਨ ਹੋ ਜੂ ਮਿੱਤਰੋ। ਤੇ ਅੱਗੇ ਆ ਗਿਆ ਮਿੱਤਰੋ 5310 ਜੌਂਡੀਅਰ ਕਾਲੇ ਢਿੱਡ ਵਾਲਾ।
ਹਾਂਜੀ।
ਤੇ ਜਮਾ ਸਾਫ਼ ਕੰਡੀਸ਼ਨ ਦੇ ਵਿੱਚ ਆ।
ਇਹ ਤਾਂ ਚੱਲਿਆ ਵੀ ਘੱਟ ਲੱਗਦਾ ਯਾਰ, ਜਿਵੇਂ ਕਹਦੀਏ ਜਾਂ ਇਹ ਸਮਾਈ 'ਚ ਚਲਾਇਆ ਲੱਗਦਾ ਟਰੈਕਟਰ।
ਸਮਾਈ ਚ ਇਹ ਤਾਂ ਟਰੈਕਟਰ ਕੱਦੂ ਚ ਨਹੀਂ ਵੜਿਆ ਜੀ ਇਹ।
ਇਹ ਕੱਦੂ 'ਚ ਨਹੀਂ ਵੜਿਆ?
ਕੱਦੂ ਚ ਨਹੀਂ ਵੜਿਆ ਅਜੇ ਤੱਕ।
ਲੈ ਵੀ ਮਿੱਤਰੋ, ਆਹ ਜੌਂਡੀਅਰ ਹਲੇ ਤੱਕ ਜਿਵੇਂ ਕਹਦੀਏ ਕੱਦੂ ਵਾਲਾ ਵਾਹਣ ਦਿਖਾਇਆ ਨਹੀਂ ਇਹਨੂੰ।
ਹਾਂ।
ਠੀਕ ਹੈ, ਤੇ ਇਹਦਾ ਨਾਲ ਅਸੈਸਰੀ ਅਸੂਸਰੀ ਸਾਰੀ
ਸਾਰੀ ਨਾਲ ਹੀ, ਸਾਰੀ ਨਾਲ।
ਠੀਕ ਹੈ, ਇਹ ਮਾਡਲ ਕਿੰਨਾ?
ਇਹ 9 ਮਾਡਲ ਹੈ ਜੀ।
9 ਮਾਡਲ ਆ, ਅਸੈਸਰੀ ਸਾਰੀ ਨਾਲ ਆ, ਨੰਬਰ ਪੰਜਾਬ ਆ?
ਨੰਬਰ ਪੰਜਾਬ ਜੀ। ਫੁੱਲ
ਨੰਬਰ ਪੰਜਾਬ ਆ, ਫੁੱਲ ਟੌਪ ਆ।
ਡਿਸਟ੍ਰੀਬਿਊਟਰ ਲੱਗਿਆ ਵੀ।
ਠੀਕ ਹੈ, ਡਿਸਟ੍ਰੀਬਿਊਟਰ ਲੱਗਿਆ ਵਾ।
ਫੁੱਲ ਟੌਪ, ਹਿੱਸਾ ਖੁੱਲਦਾ ਜੀ, ਬੈਟਰੀ ਨਵੀਂ ਹੈ ਜੀ।
ਠੀਕ ਹੈ, ਹਿੱਸਾ ਖੁੱਲਦਾ, ਬੈਟਰੀ ਨਵੀਂ ਆ, ਫੁੱਲ ਟੌਪ ਆ ਤੇ ਕੰਡੀਸ਼ਨ ਪੂਰੀ ਫੁੱਲ ਹੀ ਚੰਗੀ ਆ। ਤੇ ਜੇ ਚੱਲੇ ਦੀ ਗੱਲ ਕਰੀਏ, ਓਰੀਜਨਲ 4500 ਘੰਟਾ ਚੱਲਿਆ।
ਸਾਰਾ ਓਰੀਜਨਲ ਹੀ ਓਰੀਜਨਲ।
4500 ਘੰਟੇ ਚੱਲਿਆ ਮਿੱਤਰੋ।
ਨਹੀਂ ਹੈਗੀ ਜੀ।
ਅੱਛਾ, ਪੇਂਟ ਹੈ ਨਹੀਂ ਜਮੇ?
ਹਾਂਜੀ।
ਕਿਸੇ ਪਾਸੇ ਪੇਂਟ ਨਹੀਂ। ਤੇ ਇਹ ਕਿੰਨੇ ਕੁ ਦਾ ਬਣ ਜੂ?
ਇਹ 5,25,000 ਰੁਪਇਆ ਦੇ ਦਾਂਗੇ ਜੀ, ਹਾਂ ਨਾ।
ਠੀਕ ਹੈ, ਹਾਂ ਨਾ। ਤੇ ਅੱਗੇ ਆ ਗਿਆ ਮਿੱਤਰੋ ਸਟੈਂਡਰਡ 460, ਤੇ ਕੰਡੀਸ਼ਨ ਪੂਰੀ ਫੁੱਲ ਹੀ ਚੰਗੀ ਪਈ ਆ ਟਰੈਕਟਰ ਦੀ। 12 ਮਾਡਲ ਦੇ ਵਿੱਚ ਆ, ਡਿਮਾਂਡ ਰੱਖੀ ਆ 3,20,000। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਪੰਜਾਬ ਜੀ।
ਤੇ ਇੰਜਨ ਗੇਅਰ?
ਇੰਜਨ ਗੇਅਰ ਦੀ ਜਮਾ ਓਕੇ ਹੈ ਜੀ।
ਕਾਗਜ਼ ਪੱਤਰ?
ਕਾਗਜ਼ ਪੱਤਰਾਂ ਦੀ ਸਾਰੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ, ਕਾਗਜ਼ ਪੱਤਰਾਂ ਦੀ ਵੀਰ ਕਹਿੰਦਾ ਜ਼ਿੰਮੇਵਾਰੀ ਆ, ਇੰਜਨ ਗੇਅਰ ਵੀ ਓਕੇ ਆ, 12 ਮਾਡਲ ਦੇ ਵਿੱਚ ਆ, 3 ਲੱਖ ਤੇ 20 ਹਜ਼ਾਰ ਡਿਮਾਂਡ ਆ। ਤੇ ਉਦੋਂ ਅੱਗੇ ਆ ਗਿਆ ਮਿੱਤਰੋ ਹੌਲੈਂਡ 17 ਮਾਡਲ ਆ, ਇਹ ਆ ਜੀ 6510। ਤੇ ਜਿਵੇਂ ਕਿ ਮਿੱਤਰੋ, ਚੇਂਜਰ ਵਾਲਾ।
ਚੇਂਜਰ ਵਾਲਾ ਹੀ ਹਾਂਜੀ।
ਲੈ ਮਿੱਤਰੋ, ਚੇਂਜਰ ਵਾਲਾ ਤੇ ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਜਿਵੇਂ ਕਹਦੀਏ ਖੜੇ ਹੀ ਸੋਹਣਾ ਲੱਗੀ ਜਾਂਦਾ ਦੂਰੋਂ ਹਨਾ। ਪਲੇਟਫਾਰਮ ਜਿਵੇਂ ਕਹਦੀਏ ਲੱਗਿਆ ਲਗਾਇਆ ਕੰਪਨੀ ਦਿੰਦੀ ਹੈ।
ਲੱਗਿਆ ਲਗਾਇਆ ਕੰਪਨੀ ਵੱਲੋਂ।
ਠੀਕ ਹੈ, 17 ਮਾਡਲ ਦੇ ਵਿੱਚ ਆ, 6,75,000 ਡਿਮਾਂਡ ਆ, PB04 number ਦੇ ਵਿੱਚ ਆ, ਫਰੀਦਕੋਟ ਦਾ ਨੰਬਰ ਆ ਹਨਾ।
ਹਾਂਜੀ।
ਤੇ ਇਹ ਕਿੰਨੇ ਕੁ ਦਾ ਬਣ ਜੂ?
ਇਹ ਦੇ ਦਾਂਗੇ ਵੀਰੇ 6,70,000 ਦਾ ਜੀ।
ਠੀਕ ਹੈ, 6,70,000 ਰੁਪਏ ਦਾ ਮਿੱਤਰੋ ਇਹ ਟਰੈਕਟਰ ਬਣ ਜੂ। ਤੇ ਇੱਧਰ 5055 ਵੀ ਖੜਾਈ ਖੜੇ ਹੋ।
ਹਾਂਜੀ।
ਇਹ ਕਿੰਨਾ ਮਾਡਲ ਹੈ?
ਇਹ 12 ਮਾਡਲ ਹੈ ਜੀ।
ਠੀਕ ਹੈ।
ਇਹਦੇ 4,70,000 ਰੁਪਏ ਡਿਮਾਂਡ ਆ, ਮੂਹਰਲੇ ਟਾਇਰ ਨਵੇਂ ਆ।
ਠੀਕ ਹੈ, ਮੂਹਰਲੇ ਟਾਇਰ ਨਵੇਂ ਆ ਤੇ ਬੈਕ ਟਾਇਰ ਵੀ ਪੂਰੇ ਚੰਗੇ, ਤੇ ਜਿਵੇਂ ਕਹਦੀਏ ਪੂਰੀ ਟੌਪ ਦੀ ਕੰਪਨੀ ਦੀ ਹੈ।
ਹਾਂ ਜੀ।
BKT ਟਾਇਰਾਂ ਦੇ ਮਾਮਲੇ ਦੇ ਵਿੱਚ ਪੂਰੀ ਮੰਨੀ ਪਰਮੰਨੀ ਕੰਪਨੀ ਹੈ, BKT ਦੇ ਟਾਇਰ ਆ।
ਰੋਟਰੀ ਪੰਪ ਆ, ਤੇਲ ਖਰਚੇ ਦਾ ਜਮਾ ਘੱਟ ਹੀ ਹੈ ਜੀ ਇਹਦਾ। ਜਿਵੇਂ ਮੈਸੀ ਤੇ ਇੱਕ ਉਂਗਲ ਤੇ ਬਹੁਤ ਆ ਜੀ, ਇਹਦਾ ਵੀ ਉਵੇਂ ਆ।
ਠੀਕ ਹੈ, ਮੈਸੀ ਵਾਲਾ ਕੰਮ ਹੀ ਆ।
ਹਾਂ ਜੀ।
ਤੇਲ ਖਰਚਾ ਘੱਟ ਆ ਤੇ 5310 ਹੀ ਆ ਮਿੱਤਰੋ ਇੱਕ ਤਰ੍ਹਾਂ ਦਾ ਇਹ 5055 E। ਇਹ ਜੌਂਡੀਅਰ ਜਦੋਂ ਕਾਲੇ ਢਿੱਡ ਵਾਲੇ ਕੰਪਨੀ ਕੱਢਣੋਂ ਹਟ ਗਈ ਸੀ, ਉਦੋਂ ਇਹ ਆਏ ਸੀ।
ਹਾਂ।
ਉਦੋਂ ਬਾਅਦ ਦੇ ਵਿੱਚ ਫੇਰ ਦੂਜੇ ਲੋਟ ਆਹ ਉਹਦੇ ਵਿੱਚ ਉਦੋਂ ਮਗਰੋਂ 5310 ਆਉਣ ਲੱਗਿਆ, ਜਿਵੇਂ ਸ਼ੁਰੂਆਤ ਹਰੇ ਢਿੱਡ ਵਾਲੇ ਜੌਂਡੀਅਰ ਦੀ ਇਹ ਤੋਂ ਹੋਈ ਸੀ, 5310 ਤੋਂ।
5310 ਆਉਣ ਲੱਗਿਆ।
ਤੇ ਉਦੋਂ ਅੱਗੇ ਇੱਧਰ ਖੜਾ ਜੀ ਸਵਰਾਜ 744 XT। ਤੇ ਇਹ ਟਰੈਕਟਰ ਦੀ ਜੇ ਆਪਾਂ ਮਿੱਤਰੋ ਗੱਲ ਕਰੀਏ, 855 ਤੋਂ ਵੱਡਾ ਹੈਗਾ ਇਹ। ਇੰਜਨ ਵੀ ਸੀਸੀ ਦੇ ਵਿੱਚ ਵੱਡਾ ਹੈਗਾ ਤੇ 2023 ਮਾਡਲ ਆ।
300 ਘੰਟਾ ਚੱਲਿਆ ਵੀਰੇ ਇਹ।
ਸਿਰਫ 300 ਘੰਟੇ ਹੀ ਚੱਲਿਆ ਟਰੈਕਟਰ। ਬਾਕੀ ਟਰੈਕਟਰ ਦੀ ਕੰਡੀਸ਼ਨ ਦੇਖੋ ਮਿੱਤਰੋ, ਜਮਾ ਏਜੰਸੀ ਵਾਲੀ ਪਈ ਆ।
ਬੰਦਾ ਹਾਰ ਪਾ ਕੇ ਲੈ ਜੇ ਜੀ।
ਹਾਰ ਪਾ ਕੇ ਲੈ ਜੇ।
ਤੇ ਇਹਦਾ ਮੈਨੂੰ ਲੱਗਦਾ ਨੰਬਰ ਵੀ ਨਹੀਂ ਆਇਆ ਹੋਣਾ।
ਇਹਦਾ ਨੰਬਰ PB 91 number ਹੈ ਜੀ, ਇਹਦਾ ਲੁਧਿਆਣੇ ਦਾ।
ਠੀਕ ਹੈ, PB 91 number ਆ, ਪੰਜਾਬ ਨੰਬਰ ਦੇ ਵਿੱਚ ਆ। ਤੇ ਜਿਹੜਾ ਵੀਰ ਕਹਿੰਦਾ ਵੀ ਮੈਂ ਨਵਾਂ 44 ਲੈਣਾ।
ਸਭ ਤੋਂ ਮਹਿੰਗਾ ਮਾਡਲ ਹੈ ਜੀ, XT model ਹੈ ਇਹ।
ਠੀਕ ਹੈ, XT model ਆ ਤੇ ਸਵਰਾਜ 855 ਨੂੰ ਇੰਜਨ ਵੀ ਵੱਡਾ ਇਹਦਾ ਸੀਸੀ ਦੇ ਵਿੱਚ ਹਨਾ, ਇੰਜਨ ਵੱਡਾ ਮਿੱਤਰੋ। 2023 ਮਾਡਲ ਆ, 6,95,000 ਡਿਮਾਂਡ ਆ ਤੇ ਸਿਰਫ ਇਹ ਟਰੈਕਟਰ ਮਿੱਤਰੋ 300 ਘੰਟੇ ਚੱਲਿਆ।
ਹਾਂਜੀ।
ਤੇ ਜਿਵੇਂ ਕਹਿ ਦਈਏ ਲੋਨ ਇਹਦੇ ਤੇ ਹੋ ਹੀ ਜਾਣਾ ਹਨਾ ਜਮਾ। ਤੇ ਜਿਵੇਂ ਕਹਿ ਦਈਏ ਜੇ ਤੁਹਾਡਾ ਮਿੱਤਰੋ ਸਿਬਲ ਸਹੀ ਆ, 80 ਤੋਂ 90% ਤੱਕ ਤਾਂ ਲੋਨ ਹੀ ਹੋ ਜਾਂਦਾ।
ਹੋ ਹੀ ਜਾਂਦਾ ਜੀ।
ਤੇ ਨਾਲ ਆ ਗਿਆ ਸਟੈਂਡਰਡ 460। ਪਹਿਲਾਂ ਤੁਹਾਨੂੰ ਮਿੱਤਰੋ ਇਧਰ ਮਿੱਡਾ ਜਿਹਾ ਦਿਖਾਇਆ ਹਨਾ, ਤੇ ਹੁਣ ਤੁਹਾਨੂੰ ਦਿਖਾਤਾ ਦੂਜਾ ਫੋਰਡ ਦੀ ਸੋਹ ਵਾਲਾ।
ਹਾਂ।
ਇਹ ਕਿੰਨਾ ਮਾਡਲ ਆ?
ਇਹ 9 ਮਾਡਲ ਹੈ ਜੀ। 3,80,000 ਰੁਪਏ ਡਿਮਾਂਡ ਹੈ ਇਹਦੀ।
3,80,000 ਡਿਮਾਂਡ ਆ, 9 ਮਾਡਲ ਆ।
ਹਾਂਜੀ, BKT ਦੇ ਟਾਇਰ ਹੈ ਜੀ।
ਅੱਛਾ, BKT ਦੇ ਚਾਰ ਹੀ BKT ਦੇ?
BKT ਦਾ ਜੀ।
ਚੌਕੜਾ BKT ਦਾ ਲੱਗਿਆ ਵਾ। ਕੰਡੀਸ਼ਨ ਦੇਖੋ ਮਿੱਤਰੋ ਟਰੈਕਟਰ ਦੀ ਪਹਿਲਾਂ ਤਾਂ, ਪੂਰਾ ਫੁੱਲ ਹੀ ਚੰਗਾ ਪਿਆ ਟਰੈਕਟਰ। ਜਿਵੇਂ ਕਹਿ ਦਈਏ ਕਿਸਾਨ ਜੇ ਕੋਈ ਵੀਰ ਕਹਿੰਦਾ ਵੀ ਮੈਂ ਰੂਟਾਵੇਟਰ ਚਲਾਉਣਾ ਜਾਂ ਕੁਛ ਮਰਜ਼ੀ ਪਾਉਣਾ, ਜਿਹੜਾ ਕੋਈ ਮਰਜ਼ੀ ਪਾ ਕੇ ਖਿੱਚੀ ਫਿਰੇ। 3,80,000 ਡਿਮਾਂਡ ਆ, ਰੇਟ ਮੌਕੇ ਦਾ। ਤੇ ਜਿਵੇਂ ਕਹਿ ਦਈਏ ਜਵਾਬ ਸਰਵੇ ਦਿੰਦਾ ਨਹੀਂ ਕਿਸੇ ਚੀਜ਼ ਨੂੰ।
ਨਾ, ਕਿਸੇ ਚੀਜ਼ ਨੂੰ ਜਵਾਬ ਨਹੀਂ ਦਿੰਦਾ ਜੀ।
ਇਹ ਆ ਦੇਸੀ ਟਰੈਕਟਰ ਜਮਾ ਹਨਾ।
ਹਾਂਜੀ।
ਤੇ ਮਿੱਤਰੋ ਦੱਬ ਕੇ ਵੀਡੀਓ ਨਾਲ ਨਾਲ ਸ਼ੇਅਰ ਵਾਲਾ ਬਟਨ ਦੱਬੀ ਚੱਲਿਓ। 3,80,000 ਡਿਮਾਂਡ ਆ, 2009 ਮਾਡਲ ਆ, ਪੰਜਾਬ ਨੰਬਰ 'ਚ ਹੀ ਇਹ ਵੀ।
ਸਾਰਾ ਪੰਜਾਬ ਨੰਬਰ ਜੀ।
ਤੇ ਜਿੰਨੇ ਟਰੈਕਟਰ ਵੀਰਾਂ ਕੋਲ ਮਿੱਤਰੋ ਤੁਹਾਨੂੰ ਦਿਖਾਏ ਆ, ਸਾਰੇ ਪੰਜਾਬ ਨੰਬਰ ਦੇ ਵਿੱਚ ਹੀ ਆ। ਤੇ ਇੱਧਰ ਦੇਖ ਸਕਦੇ ਹੋ। ਤੇ ਐਡਰੈਸ ਕਿੱਥੇ ਜੇ ਆਪਣਾ, ਜੇ ਬੰਦੇ ਨੇ ਆਉਣਾ ਹੋਵੇ?
ਆਪਣਾ ਹੰਡਿਆਇਆ ਪਿੰਡ ਹੈ ਜੀ, ਜਿੱਥੇ ਸਟੈਂਡਰਡ ਟਰੈਕਟਰ ਬਣਦੇ ਆ ਜੀ।
ਠੀਕ ਹੈ, ਹੰਡਿਆਇਆ ਪਿੰਡ ਆ ਜਿੱਥੇ ਸਟੈਂਡਰਡ ਟਰੈਕਟਰ ਬਣਦੇ ਆ।
ਹਾਂਜੀ।
ਤੇ ਮੋਬਾਈਲ ਨੰਬਰ ਆ?
ਮੋਬਾਈਲ ਨੰਬਰ ਹੈਗਾ ਜੀ 90567 35239।
90567।
ਇੱਕ ਨੰਬਰ ਹੋਰ ਆ ਜੀ ਆਪਣਾ।
35239। ਤੇ ਦੂਜਾ ਜੀ?
887140047 ਜੀ।
887740047। ਮਿੱਤਰੋ ਨੰਬਰ ਡਾਇਲ ਕਰ ਲਿਓ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਗੱਲਬਾਤ ਕਰਕੇ ਟਰੈਕਟਰ ਕੋਈ ਵੀ ਲੈ ਕੇ ਜਾਣਾ ਲਿਜਾ ਸਕਦੇ ਹੋ।
ਹਾਂਜੀ।
ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।